ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਓਰੀਓ ਲੱਸੀ ਤੇ ਰੂਹ ਅਫਜ਼ਾ ਸ਼ਰਬਤ ਬਣਾਵਾਂਗੇ। ਪਹਿਲਾਂ ਆਪਾਂ ਓਰੀਓ ਲੱਸੀ ਬਣਾਵਾਂਗੇ। ਇਹ ਓਰੀਓ ਦੀ ਮਿੱਠੀ ਲੱਸੀ ਬਹੁਤ ਟੇਸਟੀ ਬਣਦੀ ਹੈ। ਓਰੀਓ ਚਾਕਲੇਟ ਵਾਲੇ ਬਿਸਕੁਟਾਂ ਦੀ ਲੱਸੀ ਬਹੁਤ ਟੇਸਟੀ ਬਣਦੀ ਹੈ। ਚਲੋ ਜੀ, ਆਪਾਂ ਵੇਖ ਲੈਂਦੇ ਹਾਂ ਇਹ ਮਿੱਠੀ ਲੱਸੀ ਕਿਵੇਂ ਬਣਦੀ ਹੈ। ਇਹ ਲੱਸੀ ਬਣਾਉਣ ਦੇ ਲਈ ਇੱਥੇ ਮੈਂ ਇੱਕ ਪੈਕਟ ਓਰੀਓ ਬਿਸਕੁਟ ਲਏ ਨੇ। ਇਹ ਬਹੁਤ ਹੀ ਮਿੱਠੀ ਤੇ ਹੈਲਦੀ ਲੱਸੀ ਬਣੇਗੀ। ਇਹ ਲੱਸੀ ਬੱਚੇ ਵੀ ਪੀ ਸਕਣਗੇ, ਸਭ ਨੂੰ ਬਹੁਤ ਪਸੰਦ ਆਏਗੀ। ਇਸ ਦੇ ਲਈ ਆਪਾਂ ਥੋੜ੍ਹੇ ਜਿਹੇ ਬਦਾਮ ਲਵਾਂਗੇ, ਥੋੜ੍ਹੀ ਜਿਹੀ ਚੀਨੀ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਮੈਂ ਇੱਥੇ ਇੱਕ ਪੈਕੇਟ ਓਰੀਓ ਬਿਸਕੁਟ ਲਏ ਨੇ। ਜਿੰਨੀ ਕੁ ਆਪਾਂ ਇਸ ਦੀ ਲੱਸੀ ਬਣਾਉਣੀ ਹੋਏਗੀ, ਆਪਾਂ ਉਨੇ ਕੁ ਬਿਸਕੁਟ ਲੈ ਲਵਾਂਗੇ। ਇਹ ਲੱਸੀ ਬਹੁਤ ਹੀ ਟੇਸਟੀ ਤੇ ਵਧੀਆ ਬਣ ਕੇ ਤਿਆਰ ਹੋਏਗੀ। ਬਿਸਕੁਟਾਂ ਦੀ ਕਰੀਮ ਨੂੰ ਵੀ ਆਪਾਂ ਯੂਜ਼ ਕਰ ਲਵਾਂਗੇ ਲੱਸੀ ਦੇ ਲਈ। ਬਿਸਕੁਟਾਂ ਦੇ ਨਾਲ ਹੀ ਕਰੀਮ ਨੂੰ ਵੀ ਯੂਜ਼ ਕਰ ਲਵਾਂਗੇ। ਇਸ ਦੇ ਨਾਲ ਆਪਣੀ ਲੱਸੀ ਕਰੀਮੀ ਤੇ ਬਟਰੀ ਬਣ ਕੇ ਤਿਆਰ ਹੋਏਗੀ। ਬਿਸਕੁਟ ਪਾ ਲਵਾਂਗੇ, ਇਸ ਨੂੰ ਪੀਸ ਲਵਾਂਗੇ। ਇਸ ਤੋਂ ਪਹਿਲਾਂ ਇਸ ਦੇ ਵਿੱਚ ਚੀਨੀ ਪਾਵਾਂਗੇ। ਚੀਨੀ ਜਿੰਨਾ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਪਾਵਾਂਗੇ। ਥੋੜ੍ਹੇ ਜਿਹੇ ਬਦਾਮ ਪਾਵਾਂਗੇ। ਹੁਣ ਆਪਾਂ ਇਸ ਨੂੰ ਪੀਸ ਲਵਾਂਗੇ। ਹੁਣ ਆਪਾਂ ਬਿਸਕੁਟਾਂ ਨੂੰ ਪੀਸ ਲਿਆ ਹੈ। ਇਸ ਤਰੀਕੇ ਦੇ ਨਾਲ ਆਪਾਂ ਬਿਸਕੁਟਾਂ ਨੂੰ ਪੀਸ ਕੇ ਤਿਆਰ ਕਰ ਲਿਆ ਹੈ, ਬਿਲਕੁਲ ਬਰੀਕ। ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਪੀਸ ਲਵਾਂਗੇ ਬਿਸਕੁਟਾਂ ਨੂੰ, ਬਿਲਕੁਲ ਬਰੀਕ ਪਾਊਡਰ ਬਣਾ ਲਵਾਂਗੇ। ਹੁਣ ਇਸ ਦਾ ਪਾਊਡਰ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਦੀ ਲੱਸੀ ਬਣਾਵਾਂਗੇ। ਇਸ ਦੇ ਲਈ ਇੱਥੇ ਮੈਂ ਇੱਕ ਕੌਲੀ ਦਹੀਂ ਲਿਆ ਹੈ। ਇੱਥੇ ਮੈਂ ਫਰੈਸ਼ ਦਹੀਂ ਲਿਆ ਹੈ। ਇਹ ਦਹੀਂ ਜ਼ਿਆਦਾ ਖੱਟਾ ਨਹੀਂ ਹੈ। ਹੱਥ ਵਾਲੀ ਮਧਾਣੀ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਇਸ ਨੂੰ ਹੱਥ ਵਾਲੀ ਮਧਾਣੀ ਦੇ ਨਾਲ ਦੇਸੀ ਤਰੀਕੇ ਦੇ ਨਾਲ ਬਣਾਵਾਂਗੇ। ਇਸ ਦੇ ਨਾਲ ਇਸ ਦਾ ਟੇਸਟ ਹੋਰ ਵੀ ਵਧੀਆ ਆਏਗਾ। ਦੇਸੀ ਜਿਹੇ ਤਰੀਕੇ ਨਾਲ ਬਣਾਵਾਂਗੇ ਅੱਜ ਆਪਾਂ ਇਸ ਲੱਸੀ ਨੂੰ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ। ਮੱਖਣ ਆਉਣ ਤੱਕ ਲੱਸੀ ਨੂੰ ਰਿੜਕ ਲਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ, ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ।
ਇਹ ਲੱਸੀ ਬਹੁਤ ਹੀ ਹੈਲਦੀ ਤੇ ਟੇਸਟੀ ਬਣ ਕੇ ਤਿਆਰ ਹੋਏਗੀ। ਬੱਚਿਆਂ ਨੂੰ ਇਹ ਲੱਸੀ ਬਹੁਤ ਪਸੰਦ ਆਏਗੀ। ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਰਿੜਕ ਲਵਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਬੱਚੇ ਕਈ ਵਾਰ ਦਹੀਂ ਜਾਂ ਲੱਸੀ ਪੀਣਾ ਜਾਂ ਖਾਣਾ ਨਹੀਂ ਪਸੰਦ ਕਰਦੇ, ਤਾਂ ਆਪਾਂ ਇਸ ਤਰੀਕੇ ਨਾਲ ਇਹ ਲੱਸੀ ਨੂੰ ਆਪਾਂ ਟੇਸਟੀ ਜਿਹਾ ਬਣਾ ਕੇ ਬੱਚਿਆਂ ਨੂੰ ਪਿਆ ਸਕਦੇ ਹਾਂ। ਇਹ ਲੱਸੀ ਮਿੱਠੀ ਵੀ ਹੈ ਤੇ ਹੈਲਦੀ ਵੀ ਹੈ ਤੇ ਬਹੁਤ ਹੀ ਚੋਕਲੇਟੀ ਵੀ ਹੈ ਇਹ ਲੱਸੀ। ਇਹ ਚਾਕਲੇਟ ਵਾਲੇ ਬਿਸਕੁਟ ਨੇ। ਥੋੜ੍ਹੀ ਜਿਹੀ ਬਰਫ਼ ਪਾ ਲਵਾਂਗੇ। ਵਿੱਚ ਵਿੱਚ ਦੀ ਬਰਫ਼ ਪਾ ਕੇ ਇਸ ਨੂੰ ਰਿੜਕ ਲਵਾਂਗੇ। ਜਿਸ ਕੌਲੀ ਦੇ ਨਾਲ ਆਪਾਂ ਦਹੀਂ ਲਈ ਸੀ, ਓਨਾ ਹੀ ਪਾਣੀ ਲੈ ਲਵਾਂਗੇ ਉਸੇ ਕੌਲੀ ਦੇ ਨਾਲ। ਉਹ ਪਾਣੀ ਨੂੰ ਆਪਾਂ ਲੱਸੀ ਰਿੜਕਣ ਸਮੇਂ ਪਾ ਲਵਾਂਗੇ ਇਸ ਦੇ ਵਿੱਚ। ਇਸੇ ਤਰੀਕੇ ਨਾਲ ਹੀ ਇਸ ਨੂੰ ਰਿੜਕਦੇ ਰਵਾਂਗੇ ਤੇ ਮੱਖਣ ਆ ਜਾਏਗਾ। ਇਹ ਲੱਸੀ ਬਹੁਤ ਟੇਸਟੀ ਬਣਦੀ ਹੈ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੈਸੇ ਤਾਂ ਇਸ ਦੇ ਵਿੱਚ ਮੱਖਣ ਆ ਚੁੱਕਿਆ ਹੈ, ਆਪਾਂ ਮੱਖਣ ਨੂੰ ਗਾੜ੍ਹਾ ਹੋਣ ਤੱਕ ਇਸ ਨੂੰ ਰਿੜਕ ਲਵਾਂਗੇ। ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਲੱਸੀ ਬਣ ਕੇ ਤਿਆਰ ਹੁੰਦੀ ਹੈ। ਘਰ ਦੇ ਵਿੱਚ ਆਪਾਂ ਬਹੁਤ ਟੇਸਟੀ ਜਿਹੀ ਲੱਸੀ ਬਣਾ ਕੇ ਤਿਆਰ ਕਰ ਲਵਾਂਗੇ ਇਸ ਤਰੀਕੇ ਨਾਲ। ਹੁਣ ਆਪਣੀ ਲੱਸੀ ਬਣ ਕੇ ਤਿਆਰ ਹੈ, ਇਸ ਉੱਪਰ ਮੱਖਣ ਆ ਚੁੱਕਿਆ ਹੈ। ਹੁਣ ਆਪਾਂ ਲੱਸੀ ਨੂੰ ਸਰਵ ਕਰ ਲਵਾਂਗੇ। ਗਲਾਸਾਂ ਦੇ ਵਿੱਚ ਬਰਫ਼ ਪਾਵਾਂਗੇ। ਦੋਵਾਂ ਗਲਾਸਾਂ ਦੇ ਵਿੱਚ ਬਰਫ਼ ਪਾ ਲਵਾਂਗੇ। ਫਿਰ ਇਸ ਦੇ ਵਿੱਚ ਜੋ ਆਪਾਂ ਪਾਊਡਰ ਤਿਆਰ ਕਰਕੇ ਰੱਖਿਆ ਸੀ ਓਰੀਓ ਬਿਸਕੁਟਾਂ ਵਾਲਾ, ਉਹ ਪਾਊਡਰ ਪਾਵਾਂਗੇ। ਦੋਨੋਂ ਗਲਾਸਾਂ ਦੇ ਵਿੱਚ ਪਾਊਡਰ ਪਾਵਾਂਗੇ।
ਜਿਸ ਨੂੰ oreo shake ਪੀਣਾ ਪਸੰਦ ਹੈ, ਉਸ ਨੂੰ ਇਹ ਓਰੀਓ ਲੱਸੀ ਵੀ ਬਹੁਤ ਪਸੰਦ ਆਏਗੀ। ਹੁਣ ਆਪਾਂ ਲੱਸੀ ਨੂੰ ਸਰਵ ਕਰ ਲਵਾਂਗੇ। ਵੈਸੇ ਤਾਂ ਇਹ ਲੱਸੀ ਠੰਡੀ ਹੀ ਹੈ, ਆਪਾਂ ਇਸ ਨੂੰ ਬਰਫ਼ ਪਾ ਕੇ ਰਿੜਕਿਆ ਹੈ। ਜੇਕਰ ਆਪਾਂ ਇਹ ਗਲਾਸਾਂ ਦੇ ਵਿੱਚ ਬਰਫ਼ ਪਾਉਣੀ ਹੋਏਗੀ ਤਾਂ ਆਪਾਂ ਥੋੜ੍ਹੀ ਜਿਹੀ ਬਰਫ਼ ਪਾ ਲਵਾਂਗੇ। ਵੈਸੇ ਇਹ ਲੱਸੀ ਠੰਡੀ ਹੀ ਹੈ। ਇਹ ਲੱਸੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਸਭ ਨੂੰ ਇਹ ਲੱਸੀ ਬਹੁਤ ਪਸੰਦ ਆਏਗੀ। ਜੇ ਰੈਸਪੀ ਵਧੀਆ ਲੱਗੀ ਹੋਵੇ ਤਾਂ ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਹ ਲੱਸੀ ਬਹੁਤ ਹੀ ਹੈਲਦੀ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਆਪਾਂ ਇਸ ਦੇ ਵਿੱਚ ਬਿਸਕੁਟਾਂ ਦੇ ਨਾਲ ਦਹੀਂ ਵੀ ਯੂਜ਼ ਕੀਤਾ ਹੈ। ਜੋ ਲੱਸੀ ਉੱਪਰ ਬਟਰ ਆਇਆ ਸੀ, ਉਹ ਬਟਰ ਪਾਵਾਂਗੇ ਲੱਸੀ ਉੱਪਰ। ਓਰੀਓ ਬਿਸਕੁਟਾਂ ਵਾਲਾ ਪਾਊਡਰ ਪਾ ਕੇ ਸਰਵ ਕਰ ਲਵਾਂਗੇ ਲੱਸੀ ਨੂੰ, ਤਾਂ ਕਿ ਇਹ ਲੱਸੀ ਦੇਖਣ ਦੇ ਵਿੱਚ ਵੀ ਵਧੀਆ ਲੱਗੇ। ਇਸ ਲਈ ਪਾਊਡਰ ਪਾ ਕੇ ਸਰਵ ਕਰ ਲਵਾਂਗੇ ਲੱਸੀ ਨੂੰ। ਆਪਾਂ ਆਮ ਲੱਸੀ ਤਾਂ ਪੀਂਦੇ ਹੀ ਰਹਿੰਦੇ ਹਾਂ ਜੀ, ਪਰ ਇੱਕ ਵਾਰ ਤੁਸੀਂ ਇਸ ਤਰੀਕੇ ਦੀ ਲੱਸੀ ਟਰਾਈ ਕਰਕੇ ਦੇਖਿਓ, ਲੱਸੀ ਬਹੁਤ ਹੀ ਟੇਸਟੀ ਬਣਦੀ ਹੈ। ਓਰੀਓ ਬਿਸਕੁਟ ਲਗਾ ਕੇ ਸਰਵ ਕਰ ਲਵਾਂਗੇ ਲੱਸੀ ਨੂੰ। ਇਸ ਦੇ ਨਾਲ ਇਹ ਲੱਸੀ ਦੇਖਣ ਦੇ ਵਿੱਚ ਵੀ ਵਧੀਆ ਲੱਗੇਗੀ। ਲੱਸੀ ਨੂੰ ਆਪਾਂ ਦੋ ਤਰੀਕੇ ਦੇ ਨਾਲ ਸਰਵ ਕਰਾਂਗੇ। ਇਸ ਦੇ ਲਈ ਲੱਸੀ ਦੇ ਵਿੱਚ ਪਾਊਡਰ ਨੂੰ ਮਿਕਸ ਕਰ ਲਵਾਂਗੇ। ਜੋ ਪਾਊਡਰ ਆਪਾਂ ਓਰੀਓ ਬਿਸਕੁਟਾਂ ਵਾਲਾ ਤਿਆਰ ਕਰਕੇ ਰੱਖਿਆ ਸੀ, ਉਹ ਪਾਊਡਰ ਨੂੰ ਮਿਕਸ ਕਰ ਲਵਾਂਗੇ। ਓਰੀਓ ਬਿਸਕੁਟਾਂ ਵਾਲਾ ਪਾਊਡਰ ਪਾ ਕੇ ਸਰਵ ਕਰ ਲਵਾਂਗੇ ਲੱਸੀ ਨੂੰ। ਗਲਾਸ ਦੇ ਵਿੱਚ ਬਿਸਕੁਟ ਰੱਖ ਕੇ ਸਰਵ ਕਰ ਲਵਾਂਗੇ ਲੱਸੀ ਨੂੰ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਇਸ ਤਰੀਕੇ ਦੀਆਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਹ ਬਹੁਤ ਈਜ਼ੀ ਰੈਸਪੀ ਹੈ, ਇਸ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਲੱਸੀ ਬਣ ਕੇ ਤਿਆਰ ਹੁੰਦੀ ਹੈ। ਇਹ ਵੀਡੀਓ ਦੇ ਵਿੱਚ ਆਪਾਂ ਲੱਸੀ ਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਸਰਵ ਵੀ ਕੀਤਾ ਹੈ। ਇਸ ਵਿੱਚੋਂ ਆਪਾਂ ਨੂੰ ਜਿਹੜਾ ਤਰੀਕਾ ਪਸੰਦ ਆਏਗਾ, ਆਪਾਂ ਉਸ ਤਰੀਕੇ ਨਾਲ ਸਰਵ ਕਰ ਲਵਾਂਗੇ ਲੱਸੀ ਨੂੰ। ਜੇ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੂਹ ਅਫਜ਼ਾ ਤਾਂ ਆਪਾਂ ਬਚਪਨ ਤੋਂ ਹੀ ਪੀਂਦੇ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਰੂਹ ਅਫਜ਼ਾ ਬਣਾਵਾਂਗੇ। ਇਸ ਦੇ ਲਈ ਆਪਾਂ ਗਲਾਸਾਂ ਦੇ ਵਿੱਚ ਬਰਫ਼ ਪਾ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ।
ਦੋਵਾਂ ਗਲਾਸਾਂ ਦੇ ਵਿੱਚ ਬਰਫ਼ ਪਾ ਲਵਾਂਗੇ। ਤਿੰਨ ਚਮਚਿਆਂ ਸਵਾਦ ਅਨੁਸਾਰ ਚੀਨੀ ਲਵਾਂਗੇ। ਚੀਨੀ ਨੂੰ ਆਪਾਂ ਦੁੱਧ ਦੇ ਵਿੱਚ ਘੋਲ ਕੇ ਪਾਵਾਂਗੇ। ਦੁੱਧ ਨੂੰ ਮੈਂ ਉਬਾਲ ਕੇ ਠੰਡਾ ਕਰ ਲਿਆ ਸੀ। ਦੁੱਧ ਦੇ ਵਿੱਚ ਚੀਨੀ ਨੂੰ ਘੋਲ ਕੇ ਗਲਾਸਾਂ ਦੇ ਵਿੱਚ ਪਾਵਾਂਗੇ। ਇਹ ਰੋਜ਼ ਸ਼ਰਬਤ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਹੁਣ ਆਪਾਂ ਇਸ ਦੇ ਵਿੱਚ ਰੋਜ਼ ਸਿਰਪ ਪਾਵਾਂਗੇ। ਇਹ ਸ਼ਰਬਤ ਨੂੰ ਆਪਾਂ ਗਰਮੀਆਂ ਦੇ ਵਿੱਚ ਆਮ ਹੀ ਪੀਂਦੇ ਹਾਂ। ਇਹ ਗਰਮੀ ਤੋਂ ਬਚਾਉਂਦਾ ਹੈ ਤੇ ਠੰਡਕ ਦਿੰਦਾ ਹੈ। ਰੂਹ ਅਫਜ਼ਾ ਨੂੰ ਮਿਕਸ ਕਰ ਲਵਾਂਗੇ ਦੁੱਧ ਦੇ ਵਿੱਚ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਹ ਗਰਮੀਆਂ ਦੇ ਵਿੱਚ ਬਾਡੀ ਨੂੰ ਠੰਡਕ ਦਿੰਦਾ ਹੈ, ਲੂ ਲੱਗਣ ਤੋਂ ਬਚਾਉਂਦਾ ਹੈ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ, ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਘਰ ਵਿੱਚ ਜੀਰਾ ਬਣਾਉਣ ਦੀ ਰੈਸਪੀ ਤੇ ਕਈ ਹੋਰ ਵੀਡੀਓਜ਼ ਵੀ ਅਸੀਂ ਆਪਣੇ ਚੈਨਲ ਤੇ ਸ਼ੇਅਰ ਕੀਤੀਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਵੈਸੇ ਤੇ ਰੂਹ ਅਫਜ਼ਾ ਬਣ ਕੇ ਤਿਆਰ ਹੈ, ਪਰ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਹੋਰ ਪਾ ਲਵਾਂਗੇ। ਇਹ ਸ਼ਰਬਤ ਠੰਡਾ ਤੇ ਹੈਲਦੀ ਹੁੰਦਾ ਹੈ। ਜੋ ਆਪਾਂ ਬਾਹਰਲੇ ਸੋਡੇ ਵਗੈਰਾ ਪੀਂਦੇ ਹਾਂ, ਉਸ ਦੇ ਨਾਲੋਂ ਇਹ ਜ਼ਿਆਦਾ ਠੰਡਾ, ਟੇਸਟੀ ਤੇ ਹੈਲਦੀ ਹੁੰਦਾ ਹੈ। ਦੁੱਧ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਗਲਾਸ ਉੱਪਰ ਥੋੜ੍ਹਾ ਜਿਹਾ ਰੋਜ਼ ਸਿਰਪ ਲਗਾ ਦੇਵਾਂਗੇ ਤਾਂ ਕਿ ਇਹ ਦੇਖਣ ਵਿੱਚ ਵੀ ਵਧੀਆ ਲੱਗੇ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਵੈਸੇ ਤਾਂ ਆਮ ਜਿਹੀ ਸ਼ਰਬਤ ਹੈ, ਆਪਾਂ ਇਸ ਨੂੰ ਘਰ ਦੇ ਵਿੱਚ ਬਣਾਉਂਦੇ ਹੀ ਹਾਂ, ਪਰ ਅੱਜ ਮੈਂ ਇਹ ਬਣਾ ਰਹੀ ਸੀ ਤਾਂ ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਇਸ ਦੀ ਰੈਸਪੀ ਸ਼ੇਅਰ ਕੀਤੀ ਜਾਵੇ।
ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਓਰੀਓ ਲੱਸੀ ਤੇ ਰੂਹ ਅਫਜ਼ਾ ਸ਼ਰਬਤ ਦੀ ਰੈਸਪੀ ਸ਼ੇਅਰ ਕੀਤੀ ਹੈ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ। ਹੁਣ ਆਪਣੀ ਇਸ ਤਰੀਕੇ ਦੀ ਹੈਲਦੀ ਤੇ ਟੇਸਟੀ ਜਿਹੀ ਰੂਹ ਅਫਜ਼ਾ ਸ਼ਰਬਤ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।